ਸਤਿ ਸ੍ਰੀ ਅਕਾਲ ਜੀ। ਆਪਣੇ ਚਾਚੇ ਦੇ ਪੋਤਰਾ ਹੋਇਆ ਆ, ਆਪਾਂ ਚੱਲੇ ਆ ਉਧਰ ਲੋਹੜੀ ਦਾ, ਉਹਨਾਂ ਭੇਜਿਆ ਸੁਨੇਹਾ ਵੀ ਆਓ ਲੋਹੜੀ ਤੇ। ਮਹਿਕਦੀਪ ਹੋ ਰਿਹਾ ਤਿਆਰ, ਚੱਲੀਏ ਆਪਾਂ ਉਧਰ ਲੋਹੜੀ ਨੂੰ। ਪਾ ਮਾਈ ਲੋਹੜੀ ਤੇ ਤੇਰੀ ਜੀਵੇ ਜੋੜੀ। ਚੱਲ ਮੇਰਾ ਪੁੱਤ ਆ। ਸਾਡਾ ਸਾਰਾ ਪਰਿਵਾਰ ਬੈਠਾ ਲੋਹੜੀ ਮਨਾ ਰਿਹਾ ਆ। ਇੱਧਰ ਮੇਰਾ ਭਰਾ ਸਾਰਜ ਸਿੰਘ।
ਵੱਡਾ ਵੀਰ ਸਾਰਿਆਂ ਤੋਂ।
ਹੈਂ?
ਇਹ ਸਭ ਤੋਂ ਵੱਡਾ, ਪਹਿਲਾ ਨੰਬਰ ਹੈ।
ਅਜੇ ਨਾ।
ਜਿਹੜਾ ਆਹ ਬੱਬੂ, ਆ ਜਿਹੜਾ ਸਾਡਾ
ਹੈਂ? ਅਜੇ ਦਾ ਪਰਿਵਾਰ ਮਾਘੀ ਲੁੱਟਣ ਗਿਆ ਹੋਇਆ ਹੈ। ਹੈਂ?
ਆ ਇੱਧਰ ਵੇਖ ਗਿਆ।
ਨਹੀਂ, ਨਹੀਂ, ਇਹ ਤਾਂ ਹੁਣ ਬਥੇਰੇ ਬੰਦੇ ਪਾਪੜ ਵੇਲਦੇ, ਕੋਈ ਤੂੰ ਕੰਜਰਾ ਪਾਪੜ ਵੇਲ ਕੇ ਕਾਲ ਲਾਮਾ ਲਾ ਦੇ।
ਸਾਲ ਚ ਅਗਲੇ ਚਾਰ ਕੁ ਤਾਂ ਮਰੇ ਹੀ ਹੁੰਦੇ।
ਹੈਂ?
ਆਉਂਦੀਆਂ ਦੋ ਲੋਹੜੀਆਂ।
ਹਾਂ।
ਪਰਿਵਾਰ ਚ ਹੋਣਗੀਆਂ।
ਨਹੀਂ, ਆਪਾਂ ਆਉਂਦੀਆਂ ਦੋ, ਲਗਾਤਾਰ ਦੋ ਲੋਹੜੀਆਂ ਮਨਾਵਾਂਗੇ ਤੇਰੇ ਵਿਆਹ ਤੋਂ ਬਾਅਦ।
ਦੋ ਦੋ ਮਨੀਚਣੀਆਂ।
ਅੱਛਾ, ਮੈਂ ਕਿਤੇ ਇਹ ਗੱਲ ਕਹਿਣ ਲੱਗਾ ਵੀ ਮੇਰੇ ਵਿਆਹ ਤੋਂ ਬਾਅਦ ਲਗਾਤਾਰ ਦੋ ਲੋਹੜੀਆਂ ਮਨਾਉਣੀਆਂ। ਇੱਧਰ ਕੀ ਕਰਨਾ ਹੈ? ਕੀ?
ਪਟਾਕਾ ਟੁਕਾ।
ਹਾਂ। ਨਹੀਂ, ਉਹਨੂੰ ਜੰਗਾਲ।
ਪੁੱਛੋ, ਮਾਲਕ ਨੇ ਆਪਣੀ ਸੁਣੀ। ਹਾਂ, ਬੱਬੂ ਨੂੰ।
ਬੱਬੂ ਨੂੰ ਦੱਸ ਕਿਵੇਂ?
ਚਾਚੇ ਨੂੰ ਆਖਿਆ ਮਾੜਾ ਮੋਟਾ।
ਫੈਰ ਕੱਢ ਕੇ।
ਮੈਂ ਗਣੀ ਉਹ ਤਾਂ ਹੁਣ ਕਰ। ਹੋਰ।
ਆਇਆ।
ਹੋਰ ਜੰਗਾਲ ਹੀ ਨਾ ਪੈ ਜਾਵੇ ਕਿਤੇ ਪਏ ਨੂੰ। ਕਿ ਨਹੀਂ?
ਆਹੋ।
ਹੈ ਬੱਬੂ?
ਸਹੀ ਗੱਲ।
ਇਹ ਕੰਮ ਆਪਣਾ ਲੈ ਆ।
ਵੀਡੀਓ ਬਣਾਈ ਹੈ ਨਾ ਆਪਣੀ। ਓਏ, ਸ਼ਰਾਬੀ ਨਾ ਹੋ ਜਾਣਾ।
ਸ਼ਰਾਬੀ ਨਾ ਹੋਈ ਕਿਤੇ।
ਮੂੰਹ ਨਹੀਂ ਕੱਢਣ ਜੋਗਾ ਛੱਡਦੀ ਐ।
ਮਾਂ ਦਾ ਮਾਵਾਂ ਦਾ ਮੰਜੀ ਤੇ।
ਇਹੀ ਜੇ ਪਿਓ ਚੱਜ ਦਾ ਖਾਵੇ ਤੇ ਨਾ ਚਾਦਰਾ ਲਬੇੜੇ।
ਨਹੀਂ ਡੇਗਣਾ ਚੰਗੀ ਤਰ੍ਹਾਂ ਡਿੱਗਣਾ। ਤਾੜੀ ਵੀ ਬੇਸ਼ਰਮੀ ਦੀ ਵੱਜਦੀ ਹੁਣ ਤਾਂ। ਕੋਈ ਗੱਲ ਨਹੀਂ ਮਾਸੀ, ਇਹ ਕਈ ਵਾਰੀ ਹੋ ਹੀ ਜਾਂਦਾ।
ਓਏ ਆ ਕਿੱਕੇ ਨਾ ਲੰਘ ਤੂੰ।
ਜਾਂ ਵਿਆਹ ਕਰਾ ਲਓ ਜਾਂ ਮੁੱਲ ਦੀ ਲੈ ਆ।
ਮੈਂ ਖੋਪੇ ਪਾ ਲੈਣਾ, ਖੋਪੇ ਪਾ ਦੋ ਮੇਰੇ ਖੋਪੇ।
ਨਹੀਂ ਸੂਤਰ ਆਉਂਦਾ ਗੱਲ।
ਛੜਾ ਛੜਾ ਨਾ ਕਰਿਆ ਕਰਨੀ, ਇੱਕ ਦਿਨ ਐਸਾ ਆਊਗਾ, ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰੌਂਠੇ ਖਾਊਗਾ।
ਛੜੇ ਵਾਸਤੇ ਕਿੱਥੋਂ ਆ ਜਾਂਦੇ ਦੱਸ?
ਚਲਾ ਰੱਖੀਏ।
ਛੜੇ ਨੂੰ ਕੋਈ ਨਹੀਂ ਦੇਣਾ ਕਿਸੇ ਨੇ ਬਾਬੂ।
ਨਹੀਂ, ਇਹ ਜਿਹੜਾ ਮੁੱਖੇ ਦਾ ਮੁੰਡਾ ਲਿਆਇਆ ਬਗਾਲਣ ਨਹੀਂ ਹੋਣਾ, ਲੈ ਆਈਏ।
ਜਾਂ ਬੰਦਾ ਫਿਰਦਾ
ਟਿਫਨ ਲਵਾ ਲਾਂਗੇ, ਟਿਫਨ ਲਵਾ ਲਾਂਗੇ।
ਆਹੋ।
ਜੀ ਇਹਦਾ ਦੋ ਤਰ੍ਹਾਂ ਸਾਮਾਨ ਲੈ ਕੇ ਆਏ।
ਹੁਣ ਗੋਲੀਆਂ ਹੀ ਖਤਮ ਕਰਤੀਆਂ ਇਹਨਾਂ ਨੇ। ਫੜੋ ਨੱਕ ਲਾ ਕਰਕੇ ਪੈ ਗਿਆ। ਆ ਆਪਣੇ ਭਰਾ ਦੇ ਬਾਲਟੀ ਜਸ ਪਾਰਟੀ ਤੋਂ ਅੱਜ ਗਿੱਧਾ ਮਾਰੀ ਗਿਆ।
ਇੱਧਰ ਵੀ ਛੜਾ ਇੱਕ ਮੇਰੇ ਕੋਲ ਵੀ ਹੈਗਾ। ਇੱਧਰ ਵੀ ਇੱਕ ਮੇਰੇ ਕੋਲ ਵੀ ਛੜਾ ਹੈਗਾ ਏ। ਇੱਕ ਮੇਰੇ ਕੋਲ ਵੀ ਛੜਾ ਹੈਗਾ ਏ।
ਘਰ ਘਰ ਜੰਮੇ ਸੂਰਮੇ ਮੇਰੇ ਦਿਓਰ ਵਰਗਾ।
ਮੇਰਾ ਨਾਂ ਲਿਆ ਸੀ।
ਉਹ ਵੀ ਆ ਕੁੱਤਾ।
ਉਹ ਜਿਹੜੇ ਨੱਚਦੇ ਨਹੀਂ ਹੁੰਦੇ ਕਿ ਅਫਗਾਨਿਸਤਾਨ।
ਇਹਦੇ ਧੂਆ ਅੱਖਾਂ 'ਚ ਪੈਂਦਾ ਰਾਣੀ। ਵੇ ਅੱਖਾਂ 'ਚੋਂ ਕੀ ਆਇਆ ਪਿਆ?
ਤੂੰ ਕੰਜਰਾ ਡਿੱਗ ਪਏਂਗਾ।
ਟੇਬਲ ਘੱਟ ਮੁੱਕ ਗਈ।
ਮੁੱਕ ਗਈਆਂ।
ਬਾਬਾ ਨਾਨਕਾ ਇਹੋ ਜਿਹੀਆਂ।
ਇਹ ਦੁੱਧ ਰੇੜ ਕਿਵੇਂ ਪਾਈ ਬੈਠਾ।
ਇਹੋ ਜਿਹੀਆਂ ਦੇ ਆਈ ਬਾਬਾ ਨਾਨਕਾ।
ਦੀਆਂ ਵੱਡੀਆਂ ਵੱਡੀਆਂ ਉਮਰਾਂ ਹੋਵੇ। ਹੁਣ ਤੂੰ ਹੁਣ ਵਿੱਚ ਆ ਕੇ ਸਾਰਿਆਂ ਦੀਆਂ ਵੱਡੀਆਂ ਵੱਡੀਆਂ ਕਬਰਾਂ ਹੋਣ।
ਕਮਰਾ ਨਹੀਂ, ਮੈਂ ਵੀ ਕਿੰਨੇ ਸਾਲ ਦੇ ਵਿੱਚ ਆਪਣੇ ਐਸੇ ਸਾਲ ਦੇ ਵਿੱਚ ਲੋਹੜੀ ਤੋਂ ਪਹਿਲਾਂ ਪਹਿਲਾਂ ਕਿੰਨੇ ਜੀ ਮਰ ਗਏ ਪਿੰਡ ਦੇ ਵਿੱਚੋਂ।
ਹਾਂ।
ਕਰਮਾਂ ਵਾਲੀ ਅੱਗ ਮੱਚਦੀ।
ਤੇ ਉਹਨਾਂ ਕੋ ਵੇਖਣੀ ਤੇ ਆਪਾਂ ਕੀ ਪਤਾ ਕਿ ਗਾਂ ਵੇਖਣੀ ਕਿ ਨਹੀਂ।
ਕਿੰਨੇ ਕਿੱਡੇ ਕਰਮਾਂ ਵਾਲੇ ਆ।
ਆਹ ਕਰਮ ਵਾਲੀ। ਤੇ ਆਪਾਂ ਚੰਗੇ
ਵੀ ਆਪਾਂ ਲੋਹੜੀ ਵੇਖਣ ਡਏ ਆ, ਪਿਛਲੀ ਵਾਰੀ ਵੀ ਵੇਖੀ ਏ, ਐਤਕੀਂ ਵੀ ਵੇਖਣ ਡਏ ਆ।
ਹਾਂ।
ਆਪਾਂ ਸਾਰੇ ਸਾਰੇ ਵੇਖਣ, ਲੰਮੀਆਂ ਉਮਰਾਂ ਸਾਰਿਆਂ ਦੀਆਂ।
ਹਾਂ।
ਸਾਰੇ ਵੱਡੀਆਂ
ਵੱਡੀਆਂ ਕਬਰਾਂ ਨਹੀਂ ਆਖਣੀਆਂ।
ਕਬਰਾਂ ਵੱਡੀਆਂ ਹੀ ਹੋਣਗੀਆਂ। ਉੱਥੇ ਤਾਂ ਹੇਠ ਉੱਤੇ ਅਗਲੇ ਲੱਗੀ ਆਉਂਦੇ।
ਉਹ ਸਰਵਣਾ ਜਿੱਡੀ ਕੁ ਹੈਗੀ ਓਡੀ ਵੱਡੀ।
ਉੱਥੇ ਹੇਠ ਉੱਤੇ ਫੂਕਦੇ ਨੇ ਇਸ ਤਰ੍ਹਾਂ।
ਪਹਿਲੇ ਮੱਲੀਆਂ ਜਿੱਡੀਆਂ ਹੈਗੀਆਂ ਕਬਰਾਂ ਏਡੀਆਂ।
ਚੰਗਾ ਬੱਬੂ ਆਸੇ ਲਾ।
ਤੇ ਜਸ਼ਨ ਕਿੱਥੇ ਆ?
ਇਹ ਬੱਬੜਾ।
ਨਾਲ ਹੈਗੀ ਸੀ, ਮੈਨੂੰ ਤਾਂ ਦੱਸੀ ਨਹੀਂ।
ਨਹੀਂ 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 ਨਹੀਂ, ਮੈਂ ਪਲਟੀ ਕਦੋਂ ਮਾਰਦਾ? ਉਹ ਨਹੀਂ ਯਾਰ, ਮੈਂ ਭਲਾ ਮਾਨਸ ਸਾਧ ਬੰਦਾ।
ਬੜਾ ਬਹੁਤ ਬਹੁਤ।
ਬਿਲਕੁਲ ਭਲਾ ਮਾਨਸ ਸਾਧ, ਸਤਯੁਗ ਦਾ ਜੀਵ ਇੱਥੇ ਮੈਂ ਆਇਆ ਕਲਯੁਗ ਦੇ ਵਿੱਚ ਸਤਯੁਗ ਦਾ ਬੰਦਾ।
ਕਿੰਨਾ ਕੁ ਆਖੀ ਉਹਨਾਂ ਦੀ।
ਕੱਲ ਆਈਏ, ਸਵੇਰੇ ਆਈਏ, ਹੋਰ ਲਿਆਉਣੀ ਹੈ। ਆਈ ਆਈ ਭਰਜਾਈ ਲਿਆਉਣੀ ਸਵੇਰੇ।
ਸਰਵਣਾ ਦਾ ਤੇ ਆਪਾਂ ਪਰਿਵਾਰ ਚ ਬੈਠ ਚੰਗੇ ਨਹੀਂ ਲੱਗਦੇ।
ਤੁਸੀਂ ਗੱਲ ਉਹਦੇ ਮਤਲਬ ਚ ਨਹੀਂ।
ਉਹਦੇ ਮਤਲਬ ਚ ਹੋਰ ਸੀ ਤੇ ਆਪਣੇ ਹੋਰ ਆ।
ਪੰਜਾਬੀ ਚ ਕਰੋ ਵੀ ਆਪਾਂ ਜੱਸਾ ਵਿਆਹ ਕੇ ਵਹੁਟੀ ਲਿਆਉਣੀ।
ਨਹੀਂ।
ਕੋਈ ਵਹੁਟੀ ਲਿਆਉਣੀ ਹੈ, ਲੇਡੀ ਵਹੁਟੀ ਨੂੰ ਕਹਿੰਦੇ ਆ।
ਸਰਵਣਾ ਦਾ ਇਹਦੇ ਪਰਿਵਾਰ ਚ ਬੈਠ ਚੰਗੇ।
ਤੂੰ ਲੇਡੀ ਕਿਹਨੂੰ
ਭਰਜਾਈ ਆਪਦੀ ਲਿਆਉਣੀ ਨਿੱਕੀ ਜੀ, ਅਸੀਂ ਲਾਡੀਆਂ ਵੱਡੀਆਂ ਕਰਾ ਕਰਾ।
ਲੇਡੀਜ਼ ਕਹਿੰਦਾ ਹੈ।
ਸਮਝਿਆ ਕੀ?
ਮੈਂ ਲੇਵੇ।
ਨਹੀਂ, ਤੂੰ ਕੀ ਸਮਝਿਆ ਵੀ ਲਿਆਉਣੀ?
ਉਹ ਤਾਂ ਆਪਾਂ ਲੈ ਆਦੀ ਨਹੀਂ, ਉਹਦਾ ਹਿਸਾਬ ਕਰ ਦੇਣਾ।
ਕਹਿੰਦਾ ਨਹੀਂ, ਉਹ ਨਹੀਂ ਲਿਆਉਣੀ।
ਅਜੇ ਕਿਹੜਾ ਗੱਲਾਂ 'ਚ ਪਾਉਣਾ, ਇਹ ਤੁਸੀਂ ਪਹਿਲਾਂ ਹੀ ਗੱਲ।
ਖੁਸ਼ ਹੱਸ ਹੱਸ ਕੇ ਮੈਨੂੰ ਤਾਂ ਗਰਮੀ।
ਸਰਵਣ ਦੇ ਬਾਨੇ ਕਰਕੇ ਕਿਤੇ ਹੋਰ 10 ਕਿੱਲੇ ਨਾ ਪੈਸੇ ਠੇਕੇ ਲੈਣ ਲੱਗੇ।
ਚੰਗੇ ਲੱਗਦੇ।
ਇਹਨੂੰ ਆਪਾਂ ਇੱਥੇ ਕਹਿ ਕੇ ਜਾਣਾ ਵੀ ਆਉਂਦੇ ਸਾਲ ਇੱਕ ਲੇਡੀ ਲੈ ਕੇ ਆਉਣੀ ਹੈ, ਫਿਰ ਲੋਹੜੀ ਮਨਾਵਾਂਗੇ।
ਲੇਡੀ ਲੈ ਕੇ ਆਉਣੀ ਨਾ ਇੱਕ।
ਅਗਨ ਦੇਵਤਾ ਅੱਗੇ ਬਚਨ ਕਰਕੇ ਜਾਣਾ, ਚੰਗਾ।
ਇੱਕ ਲੇਡੀ ਲੈ ਕੇ ਆਉਣੀ ਅਗਲੇ ਸਾਲ।
ਜਾਓ, ਆਪਦੀ ਲੇਡੀ ਛੱਡ ਆ ਤੂੰ ਇੱਕ ਦਾ।
ਛੱਡਿਆ ਤੇ ਨਹੀਂ, ਨਹੀਂ, ਅਸੀਂ ਨਹੀਂ ਜਾਣਾ।
ਆਜੋ ਪਿੱਛੇ ਤੂੰ ਨਾ ਇਹਨੂੰ ਅਮਰਜੀਤ ਨੇ ਕਹਿਣਾ ਕਿ ਮੈਂ ਤੂੰ ਲੇਡੀ ਕਹਿਣਾ।
ਤੁਸੀਂ ਜਾਓ।
ਹਾਂ, ਇਹਦੇ ਚੋ ਲਾਈਏ।
ਅਸੀਂ ਗੱਲਾਂ ਕਰਦੇ ਪਏ ਭਰਾ ਭਰਾ।
ਉਹ ਵੇਖ ਲੈ, ਜੇ ਲੇਡੀ ਨੇ ਨਹੀਂ ਮਾਰੀ, ਲੇਡੀ ਨੇ ਮਾਰਤੀ। ਲੇਡਾ ਵਿਚਾਰਾ ਖਾ
ਤੇਰਾ ਭਰਾਵਾ ਕੰਮ ਹੀ ਉਹੋ ਜਿਹਾ, ਗੱਲਾਂ ਹੀ ਉਹੋ ਜਿਹਾ ਕਰਦਾ। ਜਨਾਨੀ ਨੂੰ ਲੇਡੀ ਆਏ ਕਰਦੇ।
ਨਹੀਂ, ਤੂੰ ਚੰਗਾ ਬੰਦਾ ਜੇ ਤੂੰ ਜਨਾਨੀ ਨੂੰ ਲੇਡੀ ਕਹੀ ਜਾਂਦਾ।
ਨਹੀਂ, ਤੂੰ ਆਪਦੀ ਘਰ ਦੀ ਲੇਡੀ ਕਹਿਣਾ। ਤੂੰ ਆਪਦੀ ਘਰ ਦੀ ਲੇਡੀ ਕਹਿਣਾ।
ਤੂੰ ਤਾਂ ਜਨਾਨੀ ਨੂੰ ਲੇਡੀ ਆਖੀ ਜਾਂਦਾ।
ਘਰ ਦੇ ਜੀ ਹੋਏ ਇੰਜ ਕਹਿ।
ਕਰਦੇ।
ਪੰਜਾਬੀ ਚ।
ਇਹ ਲੇਡੀ ਕਹਿੰਦੇ ਕਰਦੇ ਜੀ ਉਹਨੂੰ।
ਸਵੇਰੇ ਫਿਰ
ਜਵਾਕੜੀ
ਨੂੰ ਤਾਂ ਲੇਡੀ ਆ ਯਾਰ ਜੀ ਲੇਡੀ ਆ।
ਨਹੀਂ, ਸਰਵਣ ਕਿਤੇ ਹੋਰ ਨਾ ਆ ਜਾਵੇ ਵੀ ਇੱਕੋ ਇੱਕ ਮੇਰੀ ਜਨਾਨੀ, ਉਹਨੂੰ ਵੀ ਲੇਡੀ ਆਖੀ ਜਾਂਦਾ।
ਤੇ ਫਿਰ ਮੈਂ ਆਖ ਹੀ ਦੇਣਾ ਸੀ, ਹੋਰ ਕੀ। ਕਿਉਂ ਹੀ
ਸਰਵਣ ਆ, ਇੱਕੋ ਇੱਕ ਮੇਰੀ ਜਨਾਨੀ, ਉਹਨੂੰ ਵੀ ਤੂੰ ਲੇਡੀ ਆਖੀ ਜਾਂਦਾ।
ਮੇਰੇ ਮਾਸੀ ਦਾ ਮੁੰਡਾ, ਮੈਂ ਤੇਰੇ ਨਾਲ ਗੱਲ ਉਲਟ ਕਰ ਸਕਣਾ।
ਮਾਸੀ ਤੇਰੀ ਵੀ ਲੇਡੀ ਹੂੰ।
ਨਹੀਂ ਯਾਰ, ਐਵੇਂ ਨਹੀਂ ਕਹਿਣਾ। ਮੇਰੇ ਮਾਸੜ ਨੂੰ।
ਮਾਸੀ ਦੀ ਲੇਡੀ ਕਹਿ ਸਕਦੇ।
ਫੇਰ ਨਹੀਂ ਮੇਰੇ ਮਾਸੜ ਨੂੰ।
ਮਾਸੀ ਦੀ ਲੇਡੀ ਕਹਿ ਸਕਦੇ।
ਇੱਥੇ ਦੇਖਣ ਦੇਣਾ ਉਹਨੂੰ ਪ੍ਰੋਗਰਾਮ ਕੀ ਹੁੰਦਾ।
ਮਾਸੀ ਤੇਰੀ ਵੀ ਲੇਡੀ ਏ।
ਤੂੰ ਮਾਸੜ ਦਾ ਲੇਡਾ।
ਮਾਸੜ ਦਾ ਲੇਡਾ।
ਥੋੜਾ ਤੇਰੇ ਰੱਖਾਂ ਤੋਂ ਮੇਰੀ ਭਰਾ ਮਾਸੀ ਗਲਤ ਬੋਲਦਾ।
ਤੂੰ ਲੇਡੀ ਕਹਿਣਾ।
ਮਾਸੀ ਨੂੰ ਸ਼ਕਲ।
ਤੇਰੇ ਗਿੱਟੇ
ਨਹੀਂ ਨਹੀਂ, ਜੇ ਕਿਤੇ ਤੇਰੇ ਜੇ ਤੇਰੇ ਕਿਤੇ ਅੰਗਰੇਜ਼ੀ ਚ ਫੇਰੇ ਹੋਏ ਹੁੰਦੇ ਤੇ ਬਾਬੇ ਨੇ ਵੀ ਅਰਦਾਸ ਚ ਕਹਿਣਾ ਸੀ, ਲੇਡੀ ਅਮਰਜੀਤ ਦਾ ਵਿਆਹ।
ਪਾਸੇ ਨਹੀਂ ਬੰਨੀ ਲੱਗਣ ਦੇਣਾ।
ਜੇ ਕਿਤੇ ਅੰਗਰੇਜ਼ੀ ਚ ਤੇਰੇ ਫੇਰੇ ਹੋਏ ਹੁੰਦੇ ਨਾ, ਫਿਰ ਤੂੰ ਗੁੱਸਾ ਕਰ ਜਾ, ਇਹਨੇ ਬਾਬੇ ਦੇ ਗਲ ਪੈ ਜਾਣਾ।
ਇਹਨੇ ਕਹਿਣਾ ਲੇਡੀ ਕਿਹੜੀ ਹੈ ਜੀ?
ਇੱਧਰ ਮੈਂ
ਇਹਨੇ ਕਹਿਣਾ ਲੇਡੀ ਕਿਹੜੀ ਅਮਰਜੀਤ ਹੈਗੀ ਹੈ, ਲੇਡੀ ਕਿਹੜੀ ਹੈ?
ਢੋਲ ਵੀ ਨਹੀਂ ਜਾਂਦੇ।
ਮੈਂ ਨਹੀਂ ਦਿੰਦਾ, ਮੈਂ ਨਹੀਂ ਦਿੰਦਾ, ਲੇਡੀ ਹੈ।
ਇਹਨੇ ਕਹਿਣਾ ਮੈਂ ਤਾਂ ਨਹੀਂ ਲੇਡੀ ਨਾਲ ਵਿਆਹ ਕਰਾਉਣਾ, ਮੈਨੂੰ ਤਾਂ ਵਿਚੋਲਾ ਮੈਂ ਕੁੜੀ ਏ, ਲੇਡੀ ਨਾਲ ਵਿਆਹ ਕੀ।
ਲੇਡੀ ਨਾਲ ਵਿਆਹ।
ਮੇਰਾ ਲੇਡੀ ਦਾ ਮੰਗਣਾ ਥੋੜਾ ਇਹ ਕੀ ਬਾਬਾ ਬੋਲਣ ਲੱਗ ਗਿਆ।
ਆਹ ਬੜਾ ਖੁਸ਼ ਕਰਤਾ ਯਾਰ ਗੁਰੂ, ਕਈਆਂ ਸਾਲਾਂ ਦਾ ਖੁਸ਼ ਕਰਤਾ ਯਾਰ।
ਖੁਸ਼ ਰਿਹਾ ਕਰ।
ਮੈਂ ਕਿ ਤੂੰ ਕੀਤਾ ਹੀ
ਆਵਾਜ਼ ਮਾਰੀ ਉਹ।
ਕੱਢੀ ਸੰਗਲੀ।
ਮੈਨੂੰ ਤਾਂ ਅੱਜ ਪਤਾ ਲੱਗਾ ਵੀ ਅਮਰਜੀਤ ਲੇਡੀ ਹੈ, ਮੈਂ ਤਾਂ ਉਦੋਂ ਦੀ ਜਨਾਨੀ ਸਮਝੀ।
ਚੱਲ ਕੋਈ ਗੱਲ ਨਹੀਂ, ਫਿਰ ਕੀ ਗੱਲ।
ਆ ਜਿੰਨੀਆਂ ਬੈਠੀਆਂ ਨਾ, ਆ ਮੁੰਡੇ ਨੂੰ ਛੱਡ ਕੇ ਸਾਰੀਆਂ ਲੇਡੀਆਂ ਨੇ, ਇਹ ਸਾਰੀਆਂ ਲੇਡੀਆਂ।
ਇਹ ਧਿਆਨ ਨਾਲ ਵੇਖ ਲੈ, ਲੇਡੀ ਹੈ ਜੀ।
ਉਹ ਜਥੇਦਾਰ ਤੋਂ ਲੈ ਕੇ ਨਾ ਤੇ ਤੇਰੇ ਆ ਇੱਧਰ ਆ ਨਹੀਂ, ਉਹ ਸਾਰੀਆਂ ਲੇਡੀਆਂ ਹੀ।
ਇੱਧਰ ਲੈਂਡੀਆਂ ਨਹੀਂ, ਲੇਡੀਆਂ।
ਤੂੰ ਘਰੇ ਜਾ ਕੇ ਬੁਲਾ ਕੇ ਵੀ ਲੇਡੀ ਕਿੱਥੇ ਆ ਤੇਰੀ?
ਨਹੀਂ ਯਾਰ, ਗਲਤ ਗੱਲ ਨਹੀਂ ਕਰਨੀ।
ਬਿੰਦੀ ਨਹੀਂ ਲਾਉਣੀ, ਵਿਦਆਊਟ ਬਿੰਦੀ ਲੇਡੀ ਕਹਿਣਾ।
ਲੇਡੀ ਕਹਿਣਾ।
ਠੀਕ ਹੈ।
ਕੀ ਕਹਿਣਾ? ਕੀ ਕਹਿਣਾ ਤੇਰਾ?
ਹਾਂ, ਜੇ ਤੂੰ ਬੈਠ, ਪਤਾ ਨਹੀਂ ਲੱਗਦਾ ਪੈਗ ਪੁੱਗ ਲੱਗਾ ਹੋਇਆ ਹੈ।
ਇਹ ਨਾ ਹੋਵੇ ਇਹਨੂੰ ਘਰੇ ਜਾ ਕੇ ਚੇਤਾ ਭੁੱਲ ਜੇ, ਫਿਰ ਮੈਨੂੰ ਪੁੱਛਣ ਆ ਜੇ, ਬੱਬੂ ਕੀ ਸੀ?
ਤੇ ਫਿਰ ਪੁੱਛਣਾ ਹੀ ਪੈਣਾ, ਤੂੰ ਇੱਥੇ ਇੱਟਾਂ ਲਾਉਣ ਦੇ ਕੋਲ ਤੈਨੂੰ ਪੁੱਛਿਆ ਗਲੀ ਚ ਉਹਨਾਂ ਨੇ।
ਚੱਲ ਠੀਕ ਹੈ।
ਫਿਰ ਲੇਡੀ ਕੀ ਕਰਦੀ ਆ ਕੀ?
ਹੈਂ?
ਚਲੋ ਉੱਠ।
ਇਹ ਲੈ ਬੱਬਣਾ ਸ਼ਰਾਰਤ ਕਰਨਾ।
ਉਹ ਨਹੀਂ ਸ਼ਰਾਰਤ।
ਚੱਲ ਕੋਈ ਨਹੀਂ ਪਤਾ, ਆਪਾਂ ਹੀ ਮਾਸੀ।
ਜਨਾਨੀ ਨੂੰ ਨਾ ਜਨਾਨੀ ਨੂੰ ਅੰਗਰੇਜ਼ੀ ਦੇ ਵਿੱਚ ਲੇਡੀ ਕਹਿੰਦੇ ਆ।
ਗੱਲ ਨਹੀਂ ਹੁੰਦੀ। ਹਾਂ, ਮੈਨੂੰ ਕੋਈ ਪਤਾ ਨਹੀਂ ਭਰਾ। ਇਹ ਪੁੱਠੇ ਪਾਉਣ ਵਾਲਾ।
ਮੈਨੂੰ ਤਾਂ ਜਨਾਨੀ ਦਾ ਪਤਾ, ਜਨਾਨੀ।
ਮੈਨੂੰ ਤਾਂ ਮੱਝਾਂ ਦਾ ਪਤਾ ਵੀ ਯਾਰ ਰੱਜ ਗਈ ਤੇ।
ਚੱਲ ਚੱਲਣਾ।
ਹੈ?
ਜੈਂਟਸ ਕਿਨੂੰ ਆਂਦੇ?
ਕੀ ਪਤਾ ਹੁਣ ਮੈਨੂੰ।
ਆ ਜਦੋਂ ਕਿਤੇ ਮਿਲਿਆ ਫਿਰ ਕਰਾਂਗੇ।
ਫੇਰ ਕਿਤੇ ਕਰੀ ਗੱਲ।
ਮੈਨੂੰ ਤਾਂ ਕਦੇ ਜੈਂਟਸ ਮਿਲਿਆ ਹੀ ਨਹੀਂ ਕਿਤੇ।
ਹਾਂ।
ਆ ਮੈਨੂੰ ਤਾਂ ਅੱਜ ਲੇਡੀ ਪਹਿਲੀ ਵਾਰੀ ਮਿਲੀ ਦੁਨੀਆ 'ਚ, ਮੈਂ ਤਾਂ ਲੇਡੀ ਪਹਿਲੀ ਵਾਰੀ ਵੇਖੀ।
ਇੱਧਰ ਵੇਖੋ ਵੇ, ਸਾਰੇ ਆਲੇ ਵੇ ਵੇ ਹੱਸਦਾ ਨਿੱਕੂ।
ਆਹੋ।
ਉਹ ਤਾਂ ਪਤਾ ਹੈ ਬੱਚੇ।
ਓਏ ਪੈਂਦਾ ਲੱਡੂ ਕਿਵੇਂ।
ਉਹਨੇ ਜਾਨ ਲਗਾ ਗਿਆ ਨੇ ਵੈਸੇ।
ਕੌਣ?
ਇੱਧਰ ਤਾਂ ਹੈ।
ਇਹ ਲਾ।
ਇਹ ਤਾਂ ਇਹ ਥੱਕ ਜਾਂਦੀ ਐ।
ਸਹੀ ਬੋਤਲ ਪਈ ਹੋਣੀ। ਹਾਂ, ਸਵਾਦ ਆਉਣਾ ਤਾਂ।
ਹਾਂ, ਤੁਮਕਿਆਂ ਵਾਲੀ ਦਾ।
ਤੁਮਕਿਆਂ ਵਾਲੀ ਬੋਤਲ।
ਆਪਾਂ ਕੀ ਕਰਨਾ? ਦੇਸੀ ਬੋਤਲ ਦਾ ਢੱਕਣ ਛੇ ਕਰ ਦੇਣਾ, ਫਿਰ ਇੱਕ ਤੁੱਕਾ ਤੇ ਕੱਢ ਕੇ। ਇਹ ਕੀ ਹੈ? ਇਹ ਤੁਮਕਿਆਂ ਵਾਲੀ ਹੈ।
ਨਹੀਂ, ਹੁਣ ਤਾਂ ਉਹਨਾਂ ਬੋਤਲਾਂ 'ਚ ਵੀ ਪੈ ਜਾਂਦੀ ਆ।
ਨਾ, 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 ਅੱਜ ਜਾਣਾ। ਚਲੋ ਤੇ ਬਾਪੂ
ਨਹੀਂ, ਅੱਗ ਸੇਕ ਲਓ 2 ਮਿੰਟ।
ਨਾਲੇ ਤੂੰ ਚੱਟਦਾ।
ਇਹ ਕੰਜਰਾ ਲੋਹੜੀ ਅੱਗ ਥੋੜਾ।
ਮੈਂ ਨਹੀਂ ਦੇਣਾ।
ਤੇ ਬਹਿ ਜਾ ਫਿਰ।
ਨਹੀਂ, ਸਿੱਧਾ ਸੁੱਤਾ ਨਹੀਂ ਜਾਣਾ।
ਇੱਕ ਵਾਰੀ ਹੋ ਜਾਣਾ, ਮੁੜ ਕੇ ਭਾਵੇਂ ਤੰਗ ਹੀ ਹੋਈ ਜਾਏ।
ਬੜੇ ਬੜੇ ਆ।
ਰਾਤ ਬੜੀ ਕਰਦੀ ਪਈ।
ਉਹ ਨਾ ਹੋਵੇ ਪੰਕਰ ਕੇ ਬੰਦ ਹੋ ਜਾਏ।
ਛੱਟੇ ਮਾਰੋ।
ਤੇ ਉੱਤੇ ਸੱਟੇ ਮਾਰੇ, ਚਰਨ ਚਰਨ ਹੋਈ।
ਸੌਂ ਗਈ ਆ
ਕਰਕੇ ਮੱਝ ਨਾਲ ਝੋਕੇ ਉਹਦੇ ਛੱਟੇ ਮਾਰਨੇ ਨਾਲ।
ਇਹਨਾਂ ਨੂੰ
ਸਾਲ ਹੀ ਪਈ ਜਾਂਦਾ ਕੁੜੀ।
ਫੇਰ ਇੱਧਰ ਜਾਇਆ ਕਰੇਗਾ।
ਉਹ ਤੂੰ ਕਿੱਥੇ ਚੱਲਿਆ ਓਏ?
ਜੇ ਸਾਰਿਆਂ ਨੇ ਪੀਤੀ ਹੁੰਦੀ ਤੇ ਕਿੰਨੀਆਂ।
ਜਾਓ, ਜਾਓ।
ਤੂੰ ਕਿੱਥੇ ਚੱਲਿਆ?
ਚਲੋ।
ਆ ਜਾ, ਜਾ।
ਚੱਲ ਸਰਵਣਾ, ਜਾ ਬਈ।
ਮੇਰਾ ਜੀ ਕਰਦਾ ਜੇ ਬੈਠਾ ਰਹਾਂ।
ਅਸੀਂ ਵੀ ਚੱਲੇ ਆਂ, ਅਸੀਂ ਵੀ ਚੱਲੇ ਆਂ। ਬਾਹਰ ਚੱਲ ਕੇ ਆਉਣਗੇ। ਸਵੇਰੇ ਫੇਰ ਮਿਸਤਰੀ ਲੱਗਣਾ ਆਪਣੇ।
ਆਹੋ, ਤੇਰੇ ਮਿਸਤਰੀ ਆ ਹੋਏ, ਥੱਕਿਆ ਪਿਆ ਮਿਸਤਰੀ ਹੋਣਾ।
ਉੱਥੇ
ਆ ਜਾਇਆ ਕਰ, ਜਦੋਂ ਵਿਹਲਾ ਹੁੰਦਾ ਨਾ, ਤਾਂ ਉਦੋਂ ਮੇਰੇ ਕੋਲੇ ਆ ਜਾਇਆ ਕਰ। ਤੈਨੂੰ ਮੈਂ ਅੱਜ ਤੈਨੂੰ
ਟਰਾਲਾ ਆਪਣਾ ਹੋਵੇ।
ਇੱਕ ਬਚਨ ਤੈਨੂੰ ਦੇ ਦਿੱਤਾ ਲੇਡੀ। ਹੁਣ ਜਦੋਂ ਦੁਬਾਰਾ ਮੇਰੇ ਕੋਲੇ ਬਹੇਂਗਾ, ਤੈਨੂੰ ਇੱਕ ਬਚਨ ਹੋਰ ਦਿਆਂਗੇ।
ਅਗਲੀ ਲੋਹੜੀ ਤੇ ਤੈਨੂੰ ਫਿਰ
ਇੱਕ ਬਚਨ ਤੈਨੂੰ ਫੇਰ ਦਿਆਂਗੇ।
ਇੱਕ ਵਾਰੀ ਤੈਨੂੰ ਦੱਸਣਾ, ਉਹ ਤੂੰ ਹੱਲ ਕਰਦਾ।
ਚੰਗਾ ਜੀ।
ਚਲੋ।
ਜੀ ਆਇਆਂ।